ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਨਸੂਰਵਾਲ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਇਹਨਾਂ ਵੀਰੋ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦਾ ਕੰਮ ਕਰਦੇ ਬਾਈ ਹੁਣੀ, ਤੇ ਅੱਜ ਵੀ ਨੇ ਕੋਈ ਚਾਰ ਬੰਦੇ ਲਗਭਗ ਗਾਵਾਂ ਸੇਲ ਆ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਬਹੁਤ ਸੰਦੀਪ ਜੀ।
ਚਲੋ ਵਪਾਰ ਕਰਦੇ ਜੀ?
ਹਾਂਜੀ, ਆਪਣਾ ਵਪਾਰ ਦਾ ਕੰਮ ਆ ਬਈ, ਤੇ ਥੋੜਾ ਟਾਈਮ ਹੀ ਹੋਇਆ ਆਪਾਂ ਨੂੰ ਕਰਦਿਆਂ ਨੂੰ, ਤੇ ਬਸ ਆਹ ਥੋੜੇ ਜਿਹੇ ਨਾਗ ਆਏ ਸੀਗੇ।
ਠੀਕ ਹੈ। ਅੱਛਾ ਅੱਛਾ ਠੀਕ ਹੈ, ਚਲੋ ਕੋਈ ਨਹੀਂ। ਗਾਈਆਂ ਨਹੀਂ ਕਰਦੇ ਨਾ ਜੀ?
ਗਾਈਆਂ ਦਾ ਹੀ ਕਰਦੇ ਆ ਬਈ ਆਪਾਂ, ਮੱਝ ਨਹੀਂ ਲਈ ਕਦੇ।
ਇਹ ਸਾਰੀ ਟੁਕੜਾ ਕੱਪੜਾ ਜਾਂ ਸੱਜਣਾ ਵੀ ਆ?
ਹਾਂ ਬਈ, ਆਹ ਵੀ ਦੂਜਾ, ਆਹ ਵੀ ਤੋਕੜ ਗੱਭਣਾ, ਉਹ ਵੀ ਤੋਕੜ ਗੱਭਣਾ, ਇਹਦੇ ਵੀ ਟੀਕਾ ਲੱਗਿਆ ਹੋਇਆ ਵਾ ਤੇ ਹਾਂ, ਪਰ ਆਪਾਂ ਖਾਲੀ ਕਰਕੇ ਦੇਣੀ ਆ।
ਹਾਂਜੀ, ਇਹ ਖਾਲੀ ਮੈਂ ਕਹਿ ਗਿਆ।
ਤੇ ਆਹ ਵੱਛੀ ਇਹ ਵੀ ਗੱਭਣ, ਇਹ ਬਿਨਾਂ ਦੁੱਧ ਤੋਂ।
ਚਲੋ ਠੀਕ ਆ, ਦੱਸੋ ਇਹਦੇ ਬਾਰੇ।
ਇਹ ਪਹਿਲੇ ਨੰਬਰ ਵਾਲੀ ਤਾਂ ਸੰਦੀਪ ਜੀ ਇਹ ਹੈਗੀ ਆ, ਇਹਨੂੰ ਬਾਈ ਤਰੀਕ ਨੂੰ ਨੌਵਾਂ ਮਹੀਨਾ ਲੱਗ ਜਾਣਾ, ਨੌਵਾਂ ਮਹੀਨਾ।
ਅੱਛਾ, ਬਾਈ ਨੂੰ ਨੌ ਮਹੀਨੇ ਲੱਗ ਜਾਣਾ। ਠੀਕ ਆ।
ਹਾਂ, ਥਣਾਂ ਤੇ ਗੂੰਦ ਆਈ ਜਾਂਦੀ ਆ, ਤੇ ਵੱਛੀ ਚੰਗੀ, ਦੂਜਾ ਸੂਆ।
ਹਾਂਜੀ ਹਾਂਜੀ। ਦੂਜਾ ਸੂ।
ਹਾਂ, ਮਾਲਕਾਂ ਦੱਸਣ ਸਾਹਿਬ ਅਠਾਰਾਂ ਉੱਨੀ ਕਿਲੋ ਦਿੱਤਾ ਪਹਿਲਾਂ ਨੇ, ਪਰ ਆਪਾਂ ਕੁਛ ਨਹੀਂ ਕਹਿੰਦੇ, ਪੰਜ ਦੇਵੇ ਪੰਜਾਹ ਦੇਵੇ ਹਨਾ।
ਠੀਕ ਆ, ਖੋਲੀਏ।
ਹਾਂ, ਖੋਲੋ
ਲੋ ਜੀ ਖੋਲੋ। ਭਾ ਬਿਲਕੁਲ ਜਾਇਜ਼ ਨਹੀਂ ਕਿੰਨੇ ਰੱਖਿਆ ਜੀ ਜੀ ਠੀਕ ਹੈ, ਬਸ ਜਿਵੇਂ ਭਾਊ ਰੱਖਦੇ ਮੱਝ ਵਾਲੇ
ਭਾ ਆਪਣੇ ਸੰਦੀਪ ਜੀ ਲੈਣ ਦੇਣ ਵਾਲੇ ਹੀ ਹੋਣਗੇ ਬਸ। ਹਾਂ, ਇਹ ਵੱਛੀ ਆਪਾਂ ਸੰਦੀਪ ਜੀ ਹਾਂ ਉਹਨਾਂ ਬੱਤੀ ਹਜ਼ਾਰ ਦੀ ਦੇ ਦਾਂਗੇ ਬਸ।
ਉਹ ਉਹ ਵੀ ਰੱਖਿਆ ਜੀ ਬਾਕੀ ਨਹੀਂ।
ਤੇ ਘੋੜੀ ਵਰਗੀ ਵੱਛੀ ਆ ਸੰਦੀਪ ਜੀ।
ਹਾਂ ਆ ਜਾਓ ਵੀਰ ਜੀ ਆ ਜਾਓ। ਪਰ ਆਪਣੇ ਕਹਿ ਰਹੇ ਕਿ ਮਾਲਵਾ ਇਲਾਕਾ ਥੋੜਾ ਮਹਿੰਗਾ ਹੁੰਦਾ, ਤੇ ਮੱਝ ਹਿਸਾਬ ਨਾਲ ਚੱਲਿਆ ਜੇ ਕਿ ਨਹੀਂ?
ਹਾਂ, ਨਹੀਂ ਆਪਣੇ ਸੰਦੀਪ ਜੀ ਮਾਲ ਵੀ ਬਹੁਤ ਚੰਗਾ।
ਹਾਂ, ਉਹ ਥਾਂ ਤੋਂ ਰੋਕੇ ਹੋਣਗੇ ਜੀ।
ਬਿਲਕੁਲ ਬਿਲਕੁਲ, ਤਸੱਲੀ ਕਰਕੇ ਲਈ ਸੰਦੀਪ ਜੀ ਆਪਣੀ।
ਬਸ ਠੀਕ ਆ, ਬਸ ਠੀਕ। ਹਾਂਜੀ,
ਇਹਦਾ ਸੰਦੀਪ ਜੀ ਦੇਣ ਲੈਣ ਵਾਲਾ ਮੁੱਲ ਬੱਤੀ ਹਜ਼ਾਰ ਦੀ ਹਾਂ ਨਾ ਦੇਵਾਂਗੇ ਜੀ, ਛੋੜ ਹੀ ਹੋਊਗੇ ਨਾ, ਇਹ ਤੋਂ ਘੱਟ ਨਹੀਂ।
ਛੋੜ ਹੀ ਹੋਣੀ ਆ, ਪਰ ਇਦੂ ਘੱਟ ਨਹੀਂ। ਚਲੋ ਬਸ ਠੀਕ ਆ, ਚਲੋ ਆ ਜਾਓ।
ਵੱਛੀ ਬਹੁਤ ਖਰੀ ਹੈ
ਦੋ ਨੰਬਰ ਤੇ ਦੁੱਧ ਕਿੰਨੇ ਥੱਲੇ?
ਸੰਦੀਪ ਜੀ, ਜਿਹੜਾ ਚੋ ਲੈਣਾ ਦੁੱਧ ਉਹ ਤੇਰਾਂ ਕਿਲੋ ਹੋਊਗਾ ਜੀ।
ਤੇਰਾਂ ਕਿਲੋ ਦੇ ਥੱਲੇ ਹੈਗਾ।
ਹਾਂ, ਜੇ ਭਾਵੇਂ ਬੰਦਾ ਚਾਰ ਡੰਗ ਚੋ ਕੇ ਲੈ ਜਾ, ਜੋਕ ਕੇ ਲੈ ਜਾ ਆਪਣਾ।
ਠੀਕ ਆ, ਤੇ ਗੱਭਣ ਨਹੀਂ ਹੈਗੀ ਨਾ?
ਨਹੀਂ, ਗੱਭਣ ਹੈਗੀ ਆ, ਪਰ ਆਪਾਂ ਕਹਿ ਕੇ ਨਹੀਂ ਦੇਣੀ।
ਬਸ ਠੀਕ ਆ, ਖੋਲੋ ਵੀਰ ਜੀ ਇਹ ਵੀ। ਲੋ ਜੀ, ਨਸਲ ਵੇਖੋ ਬੈਠ ਤੇ ਕਿੰਨੀ ਆ, ਤੇ ਵੱਡੀ ਬੈਠ ਪੂਰੀ। ਆ ਜਾਓ। ਦੂਜਾ ਸੂਆ ਜੀ?
ਹਾਂ, ਇਹ ਸੰਦੀਪ ਜੀ ਦੂਜਾ, ਨਾ ਨਾ, ਇਹ ਪਹਿਲੇ ਨਾ ਸੰਦੀਪ ਜੀ ਆਹ ਵਾ।
ਅੱਛਾ ਪਹਿਲਾਂ ਹੀ ਆ।
ਹਾਂ,
ਇਹ ਕਿਹੜਾ ਮੂੰਹ ਮਾਰ ਦਿਖਾ। ਹਾਂ, ਨਸਲ ਬੈਠ ਤੇ ਬਹੁਤ ਹੈ ਜੀ। ਤੋਰੋ ਵੀਰ ਜੀ। ਬਸ ਠੀਕ ਆ, ਉਹ ਚੁਆਈ ਜੋ ਵਧੀਆ।
ਬਹੁਤ ਚੰਗੀ ਸੰਦੀਪ ਜੀ ਚਵਾਈ ਲੱਗੀ ਆ ਨੂੰ, ਇੱਕ ਨੰਬਰ।
ਠੀਕ ਆ, ਫਾਰਮ ਫਾਰਮ ਕੱਢ ਕੇ ਲਿਆਂਦੀ ਲੱਗਦਾ ਹੈ।
ਹਾਂ,
ਆ ਜਾਓ ਵੀਰ ਜੀ ਆ ਜਾਓ, ਮੈਂ ਲੈ ਚੱਲੋ।
ਪੂਰਾ ਨੈਟ ਦੁੱਧ ਹੈਗਾ ਤੇਰਾਂ ਕਿਲੋ।
ਹਾਂ Sandeep ਜੀ, ਕਹਿਣ ਨੂੰ ਭਾਵੇਂ ਪੰਦਰਾਂ ਕਿਲੋ ਕਰਕੇ, ਵੈੜ ਦਾ ਵਿਖਾਵਾ ਬਹੁਤ ਚੰਗਾ, ਪਰ ਜਿਹੜਾ ਜੋਕ ਕੇ ਜਾਣਾ ਉਹ ਤੇਰਾਂ ਕਿਲੋ ਦੁੱਧ।
ਠੀਕ ਆ, ਜੋ ਕਿ ਵਾਲਾ ਤੇਰਾਂ ਕਿਲੋ ਹੈਗਾ ਹਨਾ।
ਹਾਂਜੀ, ਅਗਲਾ ਚਾਰ ਡੰਗ ਚੋਕ ਲਈ ਜਾਵੇ।
ਬਿਲਕੁਲ ਬਿਲਕੁਲ। ਹਾਂਜੀ ਵੀਰ ਜੀ,
Sandeep ਜੀ, ਇਹਦੀ ਹਾਂ ਨਾ ਸੈਂਤੀ ਹਜ਼ਾਰ ਦੀ ਦਵਾਂਗੇ।
ਸੈਂਤੀ ਹਜ਼ਾਰ ਦੀ ਛੋੜ ਹੀ ਹੋਣੀ ਆ।
ਹਾਂ, ਛੋੜ ਹੀ ਹੋਊਗੀ, ਆਪਾਂ ਆਪਣੀ ਮਰਜ਼ੀ ਨਾਲ ਕਰਾਂਗੇ।
ਬਸ ਠੀਕ ਆ, ਬਸ ਠੀਕ, ਵਧੀਆ ਸਹੀ ਹੈ, ਚੱਲਣ ਦੋ ਕਰਾਂ ਦੇ। ਤੇ ਆਹ ਵੀਰ ਜੀ,
ਇਹ Sandeep ਜੀ ਆਪਣੇ ਘਰ ਦੀ ਵੈੜ ਆ।
ਹਾਂਜੀ,
ਇਹਨੇ ਬੱਤੀ ਤੇਤੀ ਕਿਲੋ ਦੁੱਧ ਦਿੱਤਾ ਦੂਜੇ ਸੂਏ, ਤੀਜੇ ਆ ਤੇ ਛੇ ਮਹੀਨਿਆਂ ਦੀ ਗੱਭਣਾ, ਦੁੱਧ ਹੁਣ ਵੀ ਅੱਠ ਕਿਲੋ ਹੈਗਾ ਇਹਦੇ ਥੱਲੇ।
ਅੱਛਾ, ਛੇ ਮਹੀਨੇ ਗੱਭਣਾ, ਅੱਠ ਕਿਲੋ ਦੁੱਧ ਹੈਗਾ, ਉਹ ਬੱਤੀ ਤੇ ਕਿਲੋ ਵੈੜ ਆ।
ਹਾਂ, ਅੱਠ ਕਿਲੋ ਦੁੱਧ ਹੈਗਾ ਹੁਣ। ਹਾਂ, ਬੱਤੀ ਤੇਤੀ ਕਿਲੋ ਆਪਾਂ ਚੋਇਆ ਜਿਹੜਾ।
ਬੱਤੀ ਆ ਜਾਓ, ਵੇਖੋ ਵੈੜ ਵੀ ਵੱਡੀ ਆ ਪੂਰੀ, ਡਬਲ ਆ।
ਬਾਕੀ ਵਜਨ ਪੱਤ ਬਹੁਤ ਲੱਗਾ ਵੈੜ।
ਲੋ ਦੇਖੋ ਜੀ ਕਰਾਂ ਦੀ ਨਾੜ ਨੂੰ ਬਹੁਤ ਦੁੱਧ ਹਨਾ ਜੀ, ਐ ਪੂਰੀ ਪੂਰੀ ਬਣਦੀ ਪੂਰੀ ਥੱਲੋਂ।
Sandeep ਜੀ ਪੂਰੀ ਬਹੁਤ ਬਹੁਤ Sandeep ਜੀ ਬੇਅੰਤ ਹੋ ਜਾਂਦੀ ਵੈੜ।
ਆ ਜਾਓ ਵੀਰ ਜੀ, ਆ ਜਾਓ। ਬਸ ਠੀਕ ਆ, ਦੋਵਾਂ ਟਾਈਮ ਵਧੀਆ ਮਿਲਦੇ ਨਾ ਜੀ।
ਬਹੁਤ ਫੜ ਕੇ ਮਿਲਦੀ Sandeep ਜੀ, ਬੇਫਿਕਰ ਹੋ ਕੇ ਬੰਦਾ ਲੈ ਜੇ। ਬਾਕੀ ਆਪਾਂ ਦੋਵੇਂ ਪਾਸੇ ਚਵਾਈ ਕਰਦੇ ਰਹੇ Sandeep ਜੀ ਦੀ ਬਹਿ ਕੇ।
ਹਾਂਜੀ ਬਿਲਕੁਲ,
ਤੇ Sandeep ਜੀ, ਇਹਦਾ ਵੀ ਬਸ ਜਾਇਜ਼ ਹੀ ਆ ਮੁੱਲ, ਇਹ ਵੀ ਸੈਂਤੀ ਹਜ਼ਾਰ ਦੀ ਹਾਂ ਨਹੀਂ, ਹਾਂ ਛੋੜ ਹੀ ਹੋਣੀ ਆ।
ਸੈਂਤੀ ਹਜ਼ਾਰ ਬਸ ਛੋੜ ਹੀ ਹੋਣੀ ਆ। ਬਸ ਚੱਲਣ ਦੋ, ਠੀਕ ਹੀ ਆ, ਬਸ ਠੀਕ ਆ।
ਬਾਕੀ ਦੁੱਧ ਬਹੁਤ ਚੰਗਾ ਦਿੱਤਾ ਵੈੜ ਨੇ।
ਆ ਜਾਓ, ਉਹ ਵੇਖੀ ਚਲੋ ਵੀਰਾਂ ਦਾ ਰੇਟ ਵੀ ਸਹੀ ਆ, ਵੱਡੀਆਂ ਬੜਾ ਨਸਲਾਂ ਹੀ ਬੜਾ ਨਾਲੇ ਪੂਰੀਆਂ। ਆ ਜਾਓ ਵੀਰ ਜੀ, ਆ ਜਾਓ। ਇਹ ਪਰਲੀ ਜੀ
Sandeep ਵੀਰੇ, ਇਹ ਵੀ ਹੈਗੀ ਆ ਤਿੰਨਾਂ ਮਹੀਨਿਆਂ ਦੀ ਗੱਭਣ, ਦੁੱਧ ਜਿਹੜਾ ਹੈਗਾ ਹੁਣ ਇਹ ਤਾਂ ਰਾਤ ਹੀ ਆਈ ਆਪਣੇ ਕੋਲੇ, ਚਾਰ ਕਿਲੋ ਦੁੱਧ ਹੋਊਗਾ।
ਤਿੰਨਾਂ ਮਹੀਨੇ ਗੱਭਣ। ਹਾਂਜੀ ਠੀਕ ਆ, ਚਾਰ ਕਿਲੋ।
ਹਾਂ, ਤੇ ਕੱਦ ਕੁੱਦ ਚੈੱਕ ਪਾ ਦਾ ਵੀ, ਚੈੱਕ ਕਰਾ ਕੇ ਦਵਾਂ, ਠੰਡੇ ਟੀਕੇ ਲੱਗੇ ਆ।
ਚੈੱਕ ਕਰਾਈਆਂ ਬਾਈ ਜੀ ਤੁਹਾਡੀ ਸਾਰੀਆਂ? ਬਸ ਬਸ ਠੀਕ ਆ। ਲਓ ਜੀ, ਮਤਲਬ ਚਾਰ ਕਿਲੋ ਦੁੱਧ ਹੈਗਾ, ਤਿੰਨਾਂ ਮਹੀਨੇ ਗੱਭਣ ਹੈ ਜੀ।
ਚਾਰ ਕਿਲੋ ਖੁੱਲਾ ਦੁੱਧ ਹੈ,
ਵੇਖੋ ਤੇ ਵੈੜ ਇਹ ਵੀ ਪੂਰੀ ਵੱਡੀ ਨਾਲੇ। ਆਜੋ ਬਾਈ ਜੀ, ਆਜੋ।
ਜ਼ਿਆਦਾ ਇਹਦੀ ਵੀ ਬਹੁਤ।
ਨਹੀਂ ਠੀਕ ਹੈ, ਵੈੜ ਚੰਗੀ ਹੈ ਜੀ, ਬਸ ਠੀਕ ਆ। ਲਾਸਟ ਪੀਸ ਹੀ ਹੈ ਜੀ, ਐਂਡ ਵਾਲਾ ਪੀਸ ਹੀ ਆ, ਜਾਨ ਦੇ ਐਂਡ ਵਾਲਾ ਪੀਸ।
ਹਾਂਜੀ ਹਾਂਜੀ। ਇਹ ਤਾਂ Sandeep ਜੀ ਬਾ ਗਿਫਟ ਹੀ ਸਮਝ ਲਓ।
ਹਾਂਜੀ,
ਇਹ Sandeep ਜੀ ਬਾਈ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਹਾਂ, ਬੱਚੀ ਵੇਲੋ ਕੋਠੇ ਜਿੱਡੀ ਵੈੜ ਆ।
ਬਾਈ ਹਜ਼ਾਰ ਦੀ, ਇੱਕ ਹਜ਼ਾਰ ਹੋਰ ਛੱਡ ਦਿਓ, ਜਾਨ ਦੇ ਇੱਕ ਹਜ਼ਾਰ।
ਇੱਕੀ ਹਜ਼ਾਰ Sandeep ਜੀ ਹਾਂ ਨਾ ਕਰ।
ਚਲੋ ਦੇਖੋ ਜੀ, ਆਹ ਵੈੜਾਂ ਵੀਰਾਂ ਕੋਲ ਬਹੁਤ ਸੋਹਣਾ ਰੇਟ ਆ, ਪਰ ਵੈੜਾਂ ਵੀ ਪੂਰੀ ਹੱਥ ਦੀਆਂ, ਚੰਗੀ ਕੁਆਲਿਟੀ ਦੀਆਂ, ਰਿਕਾਰਡ ਵਾਲੀਆਂ, ਠੀਕ ਹੈ ਨਹੀਂ? ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਆ ਰਿਹਾ ਨਾ ਬਾਈ ਜੀ।
ਆਰੀ ਤਸੱਲੀ ਕਰਕੇ ਲਈ ਜਾਵੇ ਬਈ, ਆਪਾਂ ਨੂੰ ਕੋਈ ਚੱਕਰ ਨਹੀਂ।
ਹਾਂ ਬਿਲਕੁਲ ਬਾਈ ਜੀ, ਬਿਲਕੁਲ
ਜਿਹੜੀ ਗੱਲ ਕਹਿ ਰਹੀ Sandeep ਜੀ ਉਹੀ ਨਿਕਲੂਗੀ, ਬਾਹਲੀਆਂ ਗੱਲਾਂ ਆਪਾਂ ਨਾ ਕਰ ਲੈਣੀਆਂ ਹਨਾ।
ਬਿਲਕੁਲ ਵੀਰ ਜੀ, ਨਾ ਨਾ ਨਾ, ਸਹੀ ਗੱਲ,
ਤੇ ਬਸ ਜਿਹੜਾ ਇਹਦੇ ਥੱਲੇ ਦੁੱਧ ਤਾਂ ਚੌਦਾਂ ਕਿਲੋ ਹੋਊ, ਆਪਾਂ ਤੇਰਾਂ ਦੱਸਿਆ ਪਹਿਲਾਂ ਹੀ।
ਠੀਕ ਹੈ।
ਇਹਨੂੰ ਬਾਈ ਤਰੀਕ ਨੂੰ ਲੱਗ ਜਾਣਾ Sandeep ਜੀ, ਨੌਵਾਂ ਮਹੀਨਾ।
ਹਾਂਜੀ ਹਾਂਜੀ, ਚਲੋ
ਤੇ ਉਹ ਦੋਸਤਾਂ ਦਾ ਛੇਆਂ ਦੀ ਗੱਭਣ, ਇਹ ਤਾਂ ਆਪਣੇ ਘਰੇ ਚੋਈ ਆ Sandeep ਜੀ। ਇਹ ਤਾਂ ਤਸੱਲੀ ਵਾਲੀ ਵਹਿੜ ਆ, ਬੱਤੀ ਤੇਤੀ ਕਿਲੋ ਵਾਲੀ ਵਹਿੜ ਆ, ਉਹਦੇ ਥੱਲੇ ਚਾਰ ਕਿਲੋ।
ਬਿਲਕੁਲ ਬਾਈ ਜੀ, ਬਿਲਕੁਲ ਠੀਕ ਆ। ਬਸ ਚਲੋ ਨੰਬਰ ਬੋਲੋ ਜੀ ਆਪਣਾ
ਤੇ Sandeep ਜੀ, ਨੰਬਰ ਮੇਰਾ ਹੈਗਾ ਸਤਾਨਵੇਂ ਅੱਠ ਉੱਨੀ ਬੱਤੀ ਨੌ ਬਾਨਵੇਂ, ਸਤਾਨਵੇਂ ਅੱਠ ਉੱਨੀ ਬੱਤੀ ਨੌ ਬਾਨਵੇਂ।
ਇੱਕ ਵਾਰੀ ਫਿਰ ਬੋਲੋ, ਪਿੰਡ ਆਪਣਾ।
ਪਿੰਡ ਮਸੂਰਵਾਲ ਕਲਾਂ ਦੀ, ਤਹਿਸੀਲ ਜੀਰਾ ਪੈਂਦੀ ਆ, ਜ਼ਿਲ੍ਹਾ ਫਿਰੋਜ਼ਪੁਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।